ਵੱਡੀ ਖਬਰ ਤਰਨਤਾਰਨ ਤੋਂ ਆ। ਇੱਥੋਂ ਦੇ ਪਿੰਡ ਪਲਾਸੌਰ ਵਿੱਚ ਇੱਕ ਸਾਬਕਾ ਸਰਪੰਚ ਵੱਲੋਂ ਚਲਾਈ ਗੋਲੀ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਅਤੇ ਇੱਕ ਜ਼ਖਮੀ ਹੈ। ਆਪਸੀ ਰੰਜਿਸ਼ ਨੂੰ ਘਟਨਾ ਦਾ ਕਾਰਨ ਦੱਸਿਆ ਜਾ ਰਿਹਾ ਹੈ। ਗੋਲੀ ਚਲਾਉਣ ਵਾਲੇ ਸਰਪੰਚ ਦਾ ਨਾਮ ਬੱਬੂ ਅਤੇ ਮਰਨ ਵਾਲੇ ਦਾ ਨਾਮ ਸੁਰਜੀਤ ਸਿੰਘ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਨਾਲ। ਰਾਜੀਵ, ਕੀ ਇਹ ਸਾਰਾ ਮਾਮਲਾ?
ਜੀ, ਤਰਨਤਾਰਨ ਜ਼ਿਲ੍ਹੇ ਦਾ ਪਲਾਸੌਰ ਪਿੰਡ ਹੈ, ਜਿੱਥੇ ਅੱਜ ਦੁਪਹਿਰੇ 12:15 ਦੇ ਵਜੇ ਦੇ ਕਰੀਬ ਜੋ ਦੱਸਿਆ ਜਾ ਰਿਹਾ ਕਿ ਕੁਝ ਨੌਜਵਾਨਾਂ ਵੱਲੋਂ ਔਰ ਜਿਨ੍ਹਾਂ ਦੀ ਅਗਵਾਈ ਬੱਬੂ ਨਾਮ ਦਾ ਜੋ ਸਾਬਕਾ ਅਕਾਲੀ ਸਰਪੰਚ ਹੈ ਉਹ ਕਰ ਰਿਹਾ ਸੀ, ਉਹ ਇੱਕ ਘਰ ਦੇ ਵਿੱਚ ਆ ਕੇ ਲੜਾਈ ਝਗੜਾ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਔਰ ਗੋਲੀ ਵੀ ਚਲਾਈ ਗਈ, ਜਿਸ ਦੇ ਵਿੱਚ ਸੁਰਜੀਤ ਸਿੰਘ ਨਾਂ ਦਾ ਜੋ ਨੌਜਵਾਨ ਹੈ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਕਾ ਭਰਾ ਜਸਵੰਤ ਸਿੰਘ ਜੋ ਕਿ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਔਰ ਇਸ ਦੇ ਪਿੱਛੇ ਇਹ ਵੀ ਕਾਰਨ ਦੱਸਿਆ ਜਾ ਰਿਹਾ ਕਿ ਵਿਧਾਨ ਸਭਾ ਚੋਣਾਂ ਦੇ ਦੌਰਾਨ ਜੋ ਕੋਈ ਆਪਸੀ ਉਹਨਾਂ ਦੀ ਰੰਜਿਸ਼ ਸੀ, ਜਿਸ ਨੂੰ ਲੈ ਕੇ ਅੱਜ ਇਹਨਾਂ ਜੋ ਨੌਜਵਾਨਾਂ ਵੱਲੋਂ ਧਾਵਾ ਬੋਲਿਆ ਗਿਆ। ਔਰ ਫਿਲਹਾਲ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਇਹ ਜੋ ਸਾਰਾ ਸਾਫ਼ ਹੋ ਪਾਏਗਾ ਮਾਮਲਾ ਕਿ ਆਖਰ ਸਹੀ ਕਾਰਨ ਕੀ ਸੀ। ਪਰ ਪਰਿਵਾਰ ਵੱਲੋਂ ਇਹੀ ਇਲਜ਼ਾਮ ਲਗਾਇਆ ਜਾ ਰਿਹਾ ਕਿ ਅਕਾਲੀ ਸਰਪੰਚ ਵੱਲੋਂ ਚੋਣਾਂ ਨੂੰ ਲੈ ਕੇ ਜੋ ਰੰਜਿਸ਼ ਸੀ, ਉਸ ਦੇ ਚੱਲਦਿਆਂ ਹੀ ਅੱਜ ਉਹਨਾਂ ਦੇ ਘਰ ਦੇ ਉੱਪਰ ਧਾਵਾ ਬੋਲਿਆ ਗਿਆ।
ਜੀ, ਧੰਨਵਾਦ ਰਾਜੀਵ ਜਾਣਕਾਰੀ ਲਈ।